ਜਿਹੜਾ ਉਹਦਾ ਕਤਲ ਹੋ ਗਿਆ, ਉਸ ਕਤਲ ਦੇ ਲਈ ਤਾਂ ਮੈਂ ਕੋਈ ਬੜਾ ਵੱਡਾ ਸਮਰਥਨ ਨਹੀਂ ਕਰਦਾ, ਕਿਉਂਕਿ ਜੇ ਉਹ ਬੰਦਾ ਰਵੇ ਤੇ ਸ਼ਾਇਦ ਇਸ ਦੇ ਵਿੱਚੋਂ ਸਾਨੂੰ ਬਹੁਤ ਕੁਝ ਮਿਲ ਜਾਂਦਾ। ਪਰ ਇੱਕ ਸਿੱਖ ਦੀ ਭਾਵਨਾ ਵਾ, ਉਹ ਕਈ ਗੱਲਾਂ ਬਰਦਾਸ਼ਤ ਨਹੀਂ ਕਰਦਾ। ਉੱਥੇ ਫਿਰ ਉਹ ਆਪਣੀ, ਜਿਵੇਂ ਕਹਿੰਦੇ ਨੇ, ਗੁਰੂ ਦੀ ਬੇਅਦਬੀ ਨੂੰ ਬਰਦਾਸ਼ਤ ਨਹੀਂ ਕਰਦਾ।
ਜੀ।
ਪਰ ਇੱਕ ਗੱਲ ਹੈ ਜੋ ਤੁਸੀਂ ਮੀਡੀਆ ਤੇ ਚਲਾ ਰਹੇ ਹੋ, ਸਾਰੀ ਦੁਨੀਆ ਦੇਖ ਰਹੀ ਹੈ ਕਿ ਇਹ ਜਿਹੜਾ ਬੰਦਾ ਵਾ ਕਲੀਅਰ ਕੱਟ ਇਹ ਗੱਲ ਦੱਸ ਰਿਹਾ ਬਈ ਮੈਨੂੰ ਆਹ ਗੱਲ ਕਹੀ ਸੀ, ਬੰਦੇ ਦਾ ਨਾਮ ਵੀ ਲੈ ਰਿਹਾ ਤੇ ਆਹ ਕਰਨ ਲਈ ਮੈਨੂੰ ਕਿਹਾ ਜਾ ਰਿਹਾ।
ਹੂੰ
ਬਹੁਤ ਸਾਰੇ ਕੇਸ, ਸੈਂਕੜੇ ਕੇਸ ਜਿਹੜੇ ਆ, ਜਿਹੜੇ ਅੱਜ ਵੀ ਜਿਹੜੀਆਂ ਧੂੜ ਭਰੀਆਂ ਫਾਈਲਾਂ ਦੇ ਵਿੱਚ ਦੱਬੇ ਗਏ ਆ ਕਿ ਇਹ ਉਹ ਬੰਦਾ ਜੀ ਬੇਗੁਨਾਹ ਸੀ, ਉਹ ਬੰਦਾ ਜੀ ਦਿਮਾਗੀ ਪਰੇਸ਼ਾਨ ਸੀ, ਬਹੁਤ ਕੁਝ ਕੀਤਾ ਜਾਂਦਾ। ਇਹ ਬੰਦਾ ਤਾਂ ਹੁਣ ਕੋਈ ਦਿਮਾਗੀ ਪਰੇਸ਼ਾਨ ਵੀ ਨਹੀਂ ਲੱਗ ਰਿਹਾ, ਬਿਲਕੁਲ ਠੀਕ ਹੈ, ਸਾਰੀ ਗੱਲ ਬਿਲਕੁਲ ਸਪਸ਼ਟ ਕਰ ਰਿਹਾ, ਮੌਕੇ ਤੋਂ ਫੜਿਆ ਗਿਆ।
ਹੂੰ
ਤੇ ਅਸੀਂ ਚਾਹਾਂਗੇ ਕਿ ਸਰਕਾਰ ਇਸ ਗੱਲ ਦਾ ਤੁਰੰਤ ਹੱਲ ਕਰੇ, ਜਾਣਕਾਰੀ ਦੇਵੇ।
ਹੂੰ
ਇਹ ਤਾਂ ਕੋਈ ਗੱਲ ਨਹੀਂ, ਇਹ ਬੰਦੇ ਦੇ ਸਾਰੇ ਫੋਨ ਡਿਟੇਲ ਸਭ ਕੁਝ ਮਿਲ ਸਕਦਾ, ਸੁੱਖੀ ਕੌਣ ਆ, ਉਹਨੇ ਕਿਉਂ ਕਰਵਾਇਆ, ਹਰ ਚੀਜ਼ ਪੁਲਿਸ ਚਾਹਵੇ ਤਾਂ ਲੱਭ ਸਕਦੀ ਹੈ।
ਹੂੰ
ਤੇ ਅਸੀਂ ਚਾਹਾਂਗੇ ਕਿ ਸਰਕਾਰ ਇਸ ਗੱਲ ਲਈ ਤੁਰੰਤ ਜਿਹੜਾ ਕਿ ਜਾਣਕਾਰੀ ਸਹੀ ਮੁਹੱਈਆ ਕਰਾਵੇ।
ਹੂੰ ਗਰੇਵਾਲ ਸਾਹਿਬ, ਹਾਂਜੀ ਜੀ ਜੀ, ਗੱਲ ਪੂਰੀ ਕਰ ਸਕਦੇ ਹੋ।
ਤੇ ਇਹ ਜੀ ਮੈਂ ਇਹ ਕਹਿ ਰਿਹਾ ਸੀ ਕਿ ਇਹ ਜੇ ਅਸੀਂ ਇਹਦਾ ਹੱਲ ਕੱਢ ਦਿੰਦੇ ਆ ਤਾਂ ਉਹ ਕੌਣ ਉਹ ਬੰਦਾ ਕਹਿ ਰਿਹਾ ਵੀ ਜਿਹੜੀ ਬਾਣੀ ਤੁਹਾਡੀ ਆ ਉਹ ਠੀਕ ਨਹੀਂ ਗਈ ਆ, ਸਾਡੀ ਨਹੀਂ ਠੀਕ ਹੈਗੀ।
ਹੂੰ
ਇਹ ਚੀਜ਼ਾਂ ਮਤਲਬ ਕਹੀਆਂ ਗਈਆਂ ਹੋਣੀਆਂ, ਤੇ ਉਹ ਕਿਹੜੀ ਜ਼ਿਹਨੀਅਤ ਆ, ਕਿਹੜੀ ਮਾਨਸਿਕਤਾ ਵਾ, ਜਿਹੜੀ ਮਾਨਸਿਕਤਾ ਇਸ ਬੰਦੇ ਨੂੰ ਵਰਗਲਾ ਵੀ ਰਹੀ ਸੀ ਤੇ ਪੈਸੇ ਦਾ ਲਾਲਚ ਵੀ ਦੇ ਰਹੀ ਸੀ, ਉਹ ਨਸ਼ਰ ਹੋਣੀ ਬਹੁਤ ਜ਼ਰੂਰੀ ਆ। ਉਹ ਤਾਂ ਹੀ ਜਿਵੇਂ ਪਿਛਲੇ ਸਮੇਂ 'ਚ ਹਰ ਨਵੀਂ ਸਵੇਰ ਕੋਈ ਨਾ ਕੋਈ ਐਸੀ ਘਟਨਾ ਵਾਪਰਦੀ ਹੈ ਤੇ ਇਸ ਗੱਲ ਦਾ ਡਰ ਤੇ ਭੈ ਵੀ ਪੈਦਾ ਹੋਵੇ। ਇਹ ਸਾਡਾ ਇੱਕ ਫਰਜ਼ ਵੀ ਬਣਦਾ, ਇੱਕ ਲਾਅ ਐਂਡ ਆਰਡਰ ਹੈ, ਜ਼ਿੰਮੇਵਾਰੀ ਹੈ ਸਾਡੀ ਸਰਕਾਰ ਦੀ।
ਹੂੰ
ਤੋਂ ਅਸੀਂ ਚਾਹਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਡੀਜੀਪੀ ਨੂੰ ਅਪੀਲ ਕਰਦੇ ਹਾਂ ਕਿ ਜਲਦੀ ਇਸ ਗੱਲ ਦਾ ਹੱਲ ਨਿਕਲੇ, ਕਿਉਂਕਿ ਬਹੁਤ ਵੱਡੇ ਸਬੂਤ ਜਿਹੜੇ ਆ ਉਹ ਤੁਹਾਨੂੰ ਜਿਹੜੇ ਆ ਮਿਲ ਚੁੱਕੇ ਆ। ਜੀ
ਹੂੰ ਗਰੇਵਾਲ ਸਾਹਿਬ, ਜਦੋਂ ਲੋਕ ਜਿਹੜੀ ਸੰਗਤ ਮੌਕੇ ਤੇ ਮੌਜੂਦ ਸੀਗੀ, ਜਦੋਂ ਪੁਲਿਸ ਨੂੰ ਸ਼ਿਕਾਇਤ ਕਰਨ ਗਏ ਨੇ ਤਾਂ ਪਿੱਛੋਂ ਇੱਕ ਗੁੱਸੇ 'ਚ ਆ ਕੇ ਨਿਹੰਗ ਸਿੰਘ ਦੇ ਵੱਲੋਂ ਕੀਤਾ ਗਿਆ, ਔਰ ਅਜੇ ਵੀ ਜੋ ਜਾਣਕਾਰੀ ਸਾਡੇ ਕੋਲ ਆ, ਉਹਨਾਂ ਨੇ ਆਪਣੇ ਆਪ ਨੂੰ ਕਮਰੇ 'ਚ ਬੰਦ ਕੀਤਾ ਹੋਇਆ ਹੈ। ਕਿਵੇਂ ਵੇਖ ਸਕਦੇ ਆ ਸਾਰੇ ਘਟਨਾ, ਕਿਉਂਕਿ ਸਾਨੂੰ ਸਿੰਘੂ ਬਾਰਡਰ ਦਾ ਵੀ ਉਹ ਘਟਨਾਕ੍ਰਮ ਯਾਦ ਹੈ ਜਦੋਂ ਉੱਥੇ ਬੇਅਦਬੀ ਦੀ ਕੋਸ਼ਿਸ਼ ਦੇ ਚੱਲਦੇ ਇੱਕ ਕਤਲ ਹੋਇਆ ਸੀ ਔਰ ਬਹੁਤ ਹੀ ਬੇਰਹਿਮੀ ਦੇ ਨਾਲ ਸਾਰਾ ਕੁਝ ਹੋਇਆ ਸੀ, ਔਰ ਉਸ ਤੋਂ ਬਾਅਦ ਹੁਣ ਬਹੁਤ ਸਾਰੀਆਂ ਘਟਨਾਵਾਂ ਫਿਰ ਵੀ ਵਾਪਰਦੀਆਂ ਰਹੀਆਂ, ਔਰ ਹੁਣ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਜਿੱਥੇ ਤੱਕ ਮੈਨੂੰ ਜਾਣਕਾਰੀ ਹੈ ਪਹਿਲੀ ਵਾਰ ਹੋਇਆ ਹੈ ਕਿ ਇਵੇਂ ਨੌਜਵਾਨ ਦਾ ਇਸ ਸ਼ੱਕ ਦੇ ਵਿੱਚ ਕਤਲ ਕਰ ਦਿੱਤਾ ਗਿਆ। ਔਰ ਹਾਲਾਂਕਿ ਉਹ ਵੀਡੀਓ ਦੇ ਵਿੱਚ ਇਹ ਵੀ ਕਹਿ ਰਿਹਾ ਕਿ ਮੈਂ ਨਹੀਂ ਕੀਤਾ, ਮੈਨੂੰ ਕਿਹਾ ਜ਼ਰੂਰ ਗਿਆ ਪਰ ਮੈਂ ਇਮਾਨਦਾਰੀ ਰੱਖੀ ਹੈ, ਮੈਂ ਮਿਹਨਤੀ ਹਾਂ।
ਨਹੀਂ, ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਇਹ ਗੱਲ ਦੇਖਣੀ ਚਾਹੀਦੀ ਹੈ ਕਿ ਜਿਹੜਾ ਵੀ ਕੋਈ ਨਿਹੰਗ ਸਿੰਘ ਆ, ਉਹਦਾ ਇਸ ਵਿਅਕਤੀ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਰੌਲਾ ਨਹੀਂ ਜਾਂ ਕੋਈ ਲੜਾਈ ਨਹੀਂ, ਕੋਈ ਮਸਲਾ ਨਹੀਂ। ਇਹ ਨੌਜਵਾਨ ਉੱਥੇ ਆਇਆ, ਜੇ ਸ਼ੱਕ ਸੀ ਉਹਨਾਂ ਨੇ ਸਹੀ ਸ਼ੱਕ ਦੇ ਤੌਰ ਤੇ ਫੜਿਆ, ਫੜਨ ਤੋਂ ਬਾਅਦ ਉਹਦੀ ਵੀਡੀਓ ਬਣਾਈ, ਬੜਾ ਚੰਗਾ ਕੰਮ ਕੀਤਾ ਤਾਂ ਕਿ ਲੋਕਾਂ ਦੇ ਵਿੱਚ ਇਹ ਗੱਲ ਨਾ ਜਾਵੇ ਕਿ ਜਿਹੜੇ ਸਿੱਖ ਜਾਂ ਨਿਹੰਗ ਸਿੰਘ ਆ ਇਹ ਵੈਸੇ ਹੀ ਕਤਲ ਕਰ ਦਿੰਦੇ ਆ ਜਾਂ ਵੈਸੇ ਹੀ ਇਹਨਾਂ ਨੇ ਮਾਰਤਾ। ਜਦੋਂ ਉਹਦੀ ਵੀਡੀਓ ਆਈ ਆ, ਮੈਨੂੰ ਲੱਗਦਾ ਵੀਡੀਓ ਆਉਣ ਤੋਂ ਬਾਅਦ ਉਸ ਨਿਹੰਗ ਸਿੰਘ ਦੇ ਮਨ ਦੇ ਵਿੱਚ ਵੱਡਾ ਰੋਹ ਚੜਿਆ ਹੋਏਗਾ, ਜਿਹਦੇ ਕਰਕੇ ਇਹ ਸਾਰੀ ਘਟਨਾ ਵਾਪਰਦੀ ਆ। ਜੇ ਮੰਨ ਲਓ ਫੜਨ ਤੇ ਕੋਈ ਐਸੀ ਗੱਲ ਦਾ ਸਬੂਤ ਨਾ ਮਿਲਦਾ ਤੇ ਮੈਨੂੰ ਲੱਗਦਾ ਇਹ ਘਟਨਾ ਇਸ ਤਰ੍ਹਾਂ ਨਹੀਂ ਸੀ ਹੋਣੀ, ਕਿਉਂਕਿ ਸਿੱਖ ਦੇ ਮਨ ਦੇ ਵਿੱਚ ਆਪਣੇ ਗੁਰੂ ਲਈ ਵੱਡਾ ਸਤਿਕਾਰ ਹੈ। ਸਿੱਖ ਤਾਂ ਆਪਦੇ ਗੁਰੂ ਦੇ ਧਾਮ ਵਾਸਤੇ ਆਪਣੀ ਸੀਸ ਤਲ ਤੇ ਰੱਖ ਕੇ ਲੜਦਾ। ਇਹ ਦੋਨੇ ਪੱਖ ਨੇ। ਉਹਦਾ ਮਾਰਿਆ ਜਾਣਾ ਇਸ ਕਰਕੇ ਮਾੜੀ ਗੱਲ ਹੈ ਕਿ ਜਿਹੜਾ ਸਾਡੇ ਕੋਲ ਸਬੂਤ ਦੀ ਲਾਈਨ ਵੀ ਟੁੱਟ ਜਾਏਗੀ ਤੇ ਸਰਕਾਰ ਨੂੰ ਇੱਕ ਮੌਕਾ ਮਿਲ ਜਾਏਗਾ ਕਿ ਸਾਨੂੰ ਜੀ ਅੱਗੇ ਬੰਦਾ ਨਹੀਂ ਲੱਭਿਆ। ਜਿਵੇਂ ਦਰਬਾਰ ਸਾਹਿਬ ਦਾ ਵਿੱਚ ਜਿਹੜਾ ਉਹ ਬੇਅਦਬੀ ਕਰਨ ਵਾਲਾ ਬੜੇ ਸਾਹਸੀ ਢੰਗ ਨਾਲ ਆਇਆ ਸੀ, ਕੋਈ ਕੁਛ ਨਹੀਂ ਲੈ ਕੇ ਆਇਆ ਤੇ ਸਰਕਾਰ ਨੇ ਹਾਲੇ ਤੱਕ ਨਹੀਂ ਕੱਢਿਆ। ਸੋ ਅਸੀਂ ਫਿਰ ਵੀ ਚਾਹੁੰਦੇ ਹਾਂ, ਦੇਖ ਰਹੇ ਹਾਂ ਕਿ ਜੋ ਕੁਝ ਸਾਡੇ ਕੋਲ ਦਿਖਾਈ ਦੇ ਰਿਹਾ, ਤੁਹਾਡੇ ਚੈਨਲ ਤੋਂ ਤੁਸੀਂ ਦਿਖਾਈ ਮਤਲਬ ਨਸ਼ਰ ਕਰ ਰਹੇ ਹੋ, ਇਹਦੇ ਵਿੱਚ ਹੀ ਬਹੁਤ ਵੱਡੇ ਸਬੂਤ ਨੇ। ਸੋ ਸਰਕਾਰ ਜਿਹੜੀ ਆ ਇਸ ਗੱਲ ਬਾਰੇ ਗੰਭੀਰ ਹੋਵੇ, ਇਹ ਸਾਡੀ ਡਿਊਟੀ ਬਣਦੀ।
ਠੀਕ ਹੈ ਗਰੇਵਾਲ ਸਾਹਿਬ, ਸ਼ੁਕਰੀਆ news18 punjab ਨਾਲ ਗੱਲਬਾਤ ਕਰਨ ਲਈ, ਧੰਨਵਾਦ ਹੈ। ਤੇ ਬੇਅਦਬੀ ਦੇ ਸ਼ੱਕ ਦੇ ਵਿੱਚ ਇਹ ਨੌਜਵਾਨ ਦਾ ਕਤਲ ਹੋਇਆ ਹੈ। ਉਸ ਤੋਂ ਪਹਿਲਾਂ ਦੀ ਇਹ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਉਹ ਮੰਨ ਰਿਹਾ ਹੈ ਕਿ ਉਸ ਨੂੰ ਕਿਸੇ ਨੇ ਭੇਜਿਆ ਸੀ ਔਰ ਬੇਅਦਬੀ ਕਰਨ ਦੇ ਲਈ ਭੇਜਿਆ ਸੀ, ਪਰ ਉਸਨੇ ਅਜਿਹਾ ਨਹੀਂ ਕੀਤਾ, ਪਰ ਬਾਅਦ ਦੇ ਵਿੱਚ ਗੁੱਸੇ ਦੇ ਵਿੱਚ ਆ ਕੇ ਇਹ ਵਾਰਦਾਤ ਹੋਈ ਹੈ।